ਫੌਜੀ ਸਾਹਿਬ ਚੱਲੇ ਨੇ ਅਰਦਾਸ ਬੇਨਤੀ ਕਰਕੇ ਮਹਾਰਾਜ ਦੇ ਅੱਗੇ। ਦਿਓ ਵਧਾਈਆਂ ਫੌਜੀ ਸਾਹਿਬ ਨੂੰ। ਲੈ ਕੇ ਚੱਲੇ ਸੱਠ ਪਚਵੰਜਾ, ਸੱਠ ਪਚਵੰਜਾ। ਦੇਸ਼ ਦੇ ਰਖਵਾਲੇ ਭਰਾ ਫੌਜੀ। ਪਹਿਲਾਂ ਵੀ ਫੌਜੀ ਭਰਾ ਇੱਕ ਸੱਠ ਲੈ ਕੇ ਗਿਆ ਪਰਸੋਂ। ਅੱਜ ਬਾਈ ਕਹਿੰਦਾ ਪਰਸੋਂ ਹੀ ਬੁਕਿੰਗ ਕਰਵਾ ਗਿਆ ਸੀ ਦੇਖ ਕੇ। ਪਹਿਲਾ ਜ਼ਿੰਦਗੀ ਦਾ ਫੌਜੀ ਸਾਹਿਬ ਨੇ ਟਰੈਕਟਰ ਲਿਆ ਗਾ। ਜਰੂਰ ਦਿਓ ਵਧਾਈਆਂ, ਨਵਾਂ ਟਰੈਕਟਰ ਲੈ ਕੇ ਚੱਲਿਆ ਗਾ। ਕਾਫੀ ਗੇਅਰ ਗੂਰ ਹੁੰਦੇ ਫੌਜੀ ਸਾਹਿਬ ਇਹਦੇ, ਪਤਾ ਹੈਗਾ ਹੈ ਕਿ ਕਿਤੇ? ਹਾਂ, ਦੱਬੀ ਚੱਲਿਓ। ਨਵਾਂ ਪਹਿਲੀ ਵਾਰ ਟਰੈਕਟਰ ਲਿਆ ਫੌਜੀ ਸਾਹਿਬ ਨੇ, ਜਰੂਰ ਵਧਾਈਆਂ ਦਿਓ। ਸੱਠ ਪਚਵੰਜਾ ਝੋਟੇ ਗੇਅਰ ਵਾਲਾ ਟਰੈਕਟਰ ਲੈ ਕੇ ਚੱਲਿਆ ਹੈਗਾ। ਬਿਲਕੁਲ ਨਵਾਂ ਨਕੋਰ ਟਰੈਕਟਰ ਸੀ ਭਰਾਵੋ, ਸ਼ੋਰੂਮ ਚੋਂ ਨਿਕਲ ਰਿਹਾ। ਵਧਾਈਆਂ ਫੌਜੀ ਸਾਹਿਬ ਨੂੰ ਜਰੂਰ ਦਿਓ। ਜੇਕਰ ਤੁਸੀਂ ਵੀ ਕੋਈ ਟਰੈਕਟਰ ਖਰੀਦਣੇ ਆ, ਆਸਾਨ ਕਿਸ਼ਤਾਂ, ਆਸਾਨ ਕਿਸ਼ਤਾਂ ਤੇ ਵੜੈਚ ਟਰੈਕਟਰ ਜਦੋਂ ਤੁਸੀਂ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਕਿਉਂ ਆਸਾਨ ਕਿਸ਼ਤਾਂ 'ਚ ਜ਼ਿਮੀਂਦਾਰ ਨੂੰ ਇੱਕ ਵਾਰੀ ਪੈਸਾ ਲਾਉਣਾ ਮੁਸ਼ਕਲ ਹੋ ਜਾਂਦਾ, ਇੱਕ ਵਾਰੀ ਪੈਸਾ ਜ਼ਿਆਦਾ ਲੱਗ ਜਾਂਦਾ ਜ਼ਿਮੀਂਦਾਰ ਦਾ, ਇੰਨੇ ਨਹੀਂ ਹੁੰਦੇ। ਆਸਾਨ ਕਿਸ਼ਤਾਂ 'ਚ ਤੁਸੀਂ ਖਰੀਦੋ, ਛੱਤੀ ਤੀਹ ਖਰੀਦ ਲਓ ਕੋਈ ਵੀ। ਅੱਜ ਅੱਸੀ ਰਾਹ ਵੀ ਪੂਰਾ ਖੁਸ਼ ਹੋਇਆ ਫਿਰਦਾ, ਇਹਨੂੰ ਵੀ ਫੌਜੀ ਸਾਹਿਬ ਹਜ਼ਾਰ ਰੁਪਈਆ ਦੇ ਗਏ। ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਸਵਰਾਜ ਅੱਠ ਸੌ ਪਚਵੰਜਾ ਆ ਗਿਆ। ਬਵੰਜਾ ਦਸ ਆ ਗਏ, ਬਵੰਜਾ ਦਸ ਆ ਗਏ। ਸ਼ੋਅਰੂਮ ਪ੍ਰਮਾਤਮਾ ਦੀ ਕਿਰਪਾ ਨਾਲ ਐਂ ਮੰਨ ਲਓ ਵੀ ਬਹੁਤ ਟਰੈਕਟਰ ਸੇਲ ਹੋ ਗਏ, ਇੰਨੀ ਸਾਨੂੰ ਆਪ ਨੂੰ ਆਸ ਉਮੀਦ ਨਹੀਂ ਸੀਗੀ। ਅਤੇ ਐਂ ਮੰਨ ਲਓ ਵੀ ਸ਼ੋਅਰੂਮ ਵੀ ਤਕਰੀਬਨ ਖਾਲੀ ਵਾਂਗੂ ਹੋ ਗਿਆ। ਅਤੇ ਜ਼ਰੂਰ ਫੌਜੀ ਸਾਹਿਬ ਨੂੰ ਦਿਓ ਵਧਾਈਆਂ। ਅਤੇ ਤੁਸੀਂ ਵੀ ਕੋਈ ਟਰੈਕਟਰ ਖਰੀਦਣਾ ਤਾਂ ਜਲਦ ਸੰਪਰਕ ਕਰ ਲਓ ਵੜੈਚ ਟਰੈਕਟਰ ਨਾਲ। ਕੋਈ ਵੀ ਟਰੈਕਟਰ ਖਰੀਦਣਾ ਕਿਵੇਂ ਸੱਤ ਸੌ ਪਚਵੰਜਾ C R D I, C R D I engine 'ਚ ਆਹ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਲਓ। ਆਹ ਦਫ਼ਤਰ ਦਾ ਨੰਬਰ ਆ ਤੀਹ ਨੌ ਸੌ ਵਾਲਾ, ਦਫ਼ਤਰ ਦੇ ਨੰਬਰ 'ਤੇ ਤੁਸੀਂ ਗੱਲ ਕਰ ਲਓ। ਪਚਾਨਵੇਂ ਸੌ ਮੈਸੀ ਖੜ੍ਹਾ ਗਾ, ਪਚਾਨਵੇਂ ਸੌ ਮੈਸੀ ਖੜ੍ਹਾ ਗਾ, ਐਂਡੋ ਫਾਰਮ ਤੀਹ ਪਚਵੰਜਾ ਖੜ੍ਹਾ ਗਾ। ਬਹੁਤ ਟਰੈਕਟਰ ਵੜੈਚ ਟਰੈਕਟਰ ਜਿੱਤੇ ਆ ਕੇ ਮਿਲ ਜਾਣਗੇ ਤੁਹਾਨੂੰ ਆਸਾਨ ਕਿਸ਼ਤਾਂ। ਬਹੁਤ ਵੱਡੀ ਗੱਲ ਆ ਵੀ ਆਸਾਨ ਕਿਸ਼ਤਾਂ 'ਤੇ ਭਰਾਵੋ, ਇੱਕੇ ਦਮ ਤੁਹਾਨੂੰ ਪਹਿਲਾਂ ਹੀ ਦੱਸੇ, ਵਾਰੀ ਵਾਰੀ ਪੈਸੇ ਲਾਉਣੇ, ਇਕੱਠੇ ਪੈਸੇ ਲਾਉਣੇ ਔਖੇ ਆ। ਕਿਉਂ ਮਤਲਬ ਸੱਤ ਅੱਠ ਲੱਖ ਰੁਪਈਏ, ਛੇ ਲੱਖ, ਪੰਜ ਲੱਖ ਤੋਂ ਟਰੈਕਟਰ ਕੋਈ ਥੱਲੇ ਆਉਂਦਾ ਨਹੀਂ। ਮੁੜ ਕੇ ਆਸਾਨ ਕਿਸ਼ਤਾਂ 'ਚ ਭਰਨੇ ਸੌਖੇ ਆ। ਆਹ ਖੜ੍ਹਾ ਝੋਟਾ, ਝੋਟਾ ਟਰੈਕਟਰ ਆ। ਆਹ ਦੇਖੋ, ਮੂਸੇ ਵਾਲੇ ਦਾ ਲੱਖ ਰੁਪਈਏ ਦਾ ਡੈਕ ਲੱਗਿਆ ਹੋਇਆ ਇਹਦੇ ਟਰੈਕਟਰ 'ਤੇ ਕਹਿੰਦੇ। ਅੱਗੇ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਅਠਾਰਾਂ ਮਾਡਲ, ਸੋਲਾਂ ਨੌ ਅਠਾਈ ਦੇ ਟਾਇਰਾਂ 'ਚ, ਨਵੇਂ ਟਾਇਰ ਪਾਤੇ ਇਹਨੇ, ਨਵੇਂ ਟਾਇਰ ਪਾਤੇ। ਕਿ ਵੜੈਚ ਟਰੈਕਟਰ ਦੇ ਕੋਈ ਸਕੀਮਾਂ 'ਚ ਲਾਹਾ ਲੈਂਦੇ ਰਹਿੰਦੇ ਆ ਵੜੈਚ ਟਰੈਕਟਰ ਵਾਲੇ। ਆਹ ਇਕੱਠਾ ਪੰਜ ਸੌ ਟਰੈਕਟਰ ਦਾ ਪੰਜ ਸੌ ਟਾਇਰ ਚੱਕਿਆ ਸੀ ਵੜੈਚ ਟਰੈਕਟਰ ਨੇ, ਲਾੜ ਚੱਕਿਆ ਸੀਗਾ, ਇਸ ਕਰਕੇ ਇਹ ਟਰੈਕਟਰ ਦੇ ਨਵੇਂ ਟਾਇਰ ਪਾਤੇ। ਇਹਦੇ ਉੱਤੇ ਪੈਂਤੀ ਹਜ਼ਾਰ ਰੁਪਈਏ, ਪੈਂਤੀ ਚਾਲੀ ਹਜ਼ਾਰ ਦੀ ਅਸੈਸਰੀ ਲੱਗੀ ਹੋਈ ਹੈ ਭਰਾਵੋ। ਆਹ ਦੇਖੋ ਮੂਹਰੇ ਪੰਦਰਾਂ ਹਜ਼ਾਰ ਦਾ ਡੈਕ, ਮੂਹਰੇ ਪੰਦਰਾਂ ਹਜ਼ਾਰ ਦਾ ਬੈਂਪਰ, ਵਿੱਚੇ ਹਾਰਨ, ਵਿੱਚੇ ਸਟਿੱਕਰ, ਪੰਦਰਾਂ ਹਜ਼ਾਰ ਰੁਪਈਆ ਖਰਚ ਹੋਇਆ ਤੇ ਇਹਦੇ ਵਿੱਚ ਵਿੱਚੇ ਨਟ ਪਾ ਕੇ, ਤੇ ਪੱਚੀ ਹਜ਼ਾਰ ਰੁਪਈਏ, ਅਠਾਰਾਂ ਸਤਾਰਾਂ ਹਜ਼ਾਰ ਦੀ ਇਹ ਐ ਮੰਨ ਲਓ ਵੀਹ ਹਜ਼ਾਰ ਰੁਪਈਏ ਦੀ ਤਾਂ ਕਨੋਪੀ ਹੈ, ਪੰਦਰਾਂ ਹਜ਼ਾਰ ਦਾ ਡੈਕ ਆ, ਪੰਜਾਹ ਹਜ਼ਾਰ ਰੁਪਈਏ ਮੰਨ ਸਕਦੇ ਆ ਭਰਾਵੋ ਆਪਾਂ ਇਹ ਟਰੈਕਟਰ ਦੇ ਉੱਤੇ ਫਾਲਤੂ ਲੱਗਿਆ ਹੋਇਆ। ਦੋ ਹਜ਼ਾਰ ਅਠਾਰਾਂ ਮਾਡਲ ਆ, ਇਹਦਾ ਰੇਟ ਸੀ ਛੇ ਲੱਖ ਵੀਹ ਹਜ਼ਾਰ ਰੁਪਈਆ। ਦੋ ਹਜ਼ਾਰ ਅਠਾਰਾਂ ਮਾਡਲ ਦਾ ਛੇ ਲੱਖ ਵੀਹ ਹਜ਼ਾਰ ਰੁਪਈਆ ਸੀ। ਡਿਸਕਾਊਂਟ ਕਿਹੜੇ ਵੜੈਚ ਟਰੈਕਟਰ ਨੇ ਡਿਸਕਾਊਂਟ ਦਿੱਤੇ ਆ ਭਰਾਵੋ, ਉਹ ਡਿਸਕਾਊਂਟ ਦੇ ਤਹਿਤ ਹੀ ਡਿਸਕਸ ਕਰੀ ਸਾਰੀ, ਕਿਉਂ ਟੀਮ ਬੈਠੀ ਉਦੋਂ ਰਿਆਇਤ ਕਰਦੇ ਰਹਿੰਦੇ ਆ, ਕੋਈ ਆਫਰਾਂ ਲੈ ਕੇ ਆਉਂਦੇ ਰਹਿੰਦੇ ਆ। ਆਫਰ 'ਚ ਟਰੈਕਟਰ ਕਰਤਾ ਛੇ ਨੱਬੇ ਦਾ, ਪੰਜ ਨੱਬੇ ਦਾ, ਪੰਜ ਨੱਬੇ ਦਾ। ਇਹ ਸਕੀਮ 'ਚ ਟਰੈਕਟਰ ਪੰਜ ਨੱਬੇ ਦਾ ਦੇਵਾਂਗੇ। ਜੇ ਤੁਸੀਂ ਵੀ ਆਹ ਅਸੈਸਰੀ ਵਗੈਰਾ ਵੀ ਨਹੀਂ ਲੈਣੀ, ਜੇ ਤੁਸੀਂ ਨਹੀਂ ਲੈਣੀ, ਇਹ ਟਰੈਕਟਰ ਦੇਵਾਂਗੇ ਪੰਜ ਪਚਵੰਜਾ ਦਾ। ਵੀ ਤੁਸੀਂ ਬੈਂਪਰ ਜਾਂ ਤੁਸੀਂ ਡੈਕ ਵੀ ਇਹਦਾ ਵੀ ਸਿੰਪਲ ਬੈਂਪਰ ਲਾ ਕੇ ਦੇਵਾਂਗੇ, ਵੀ ਐਂ ਨਹੀਂ ਸਿੰਪਲ ਕੱਪੜੇ ਵਾਲੀ ਛਤਰੀ ਲਾ ਦਿਆਂਗੇ ਤੇ ਮੂਹਰੇ ਬੈਂਪਰ ਲਾ ਦਿਆਂਗੇ ਪੰਜ ਪਚਵੰਜਾ ਦਾ। ਪੰਜ ਹਜ਼ਾਰ ਦਾ ਸਮਾਨ ਲਾ ਕੇ, ਸਮਾਨ ਪਾ ਕੇ ਪੰਜ ਲੱਖ ਸੱਠ ਹਜ਼ਾਰ ਦਾ ਟਰੈਕਟਰ ਵੀ ਮਿਲ ਜੂ ਇਹ। ਕਿਉਂ ਉੱਤੇ ਪੈਸੇ ਲੱਗੇ ਆ ਭਰਾਵੋ, ਉੱਤੇ ਲੱਗੀ ਚੀਜ਼ ਦਿਸਦੀ ਆ। ਆਹ ਮੰਨ ਲਓ ਹੁਣ ਤੁਸੀਂ ਇਹਦੇ ਪੈਂਹਠ ਹਜ਼ਾਰ ਦੇ ਟਾਇਰ ਪਾਏ ਹੋਏ ਆ, ਜੇ ਤੁਸੀਂ ਘੱਟ ਟਾਇਰਾਂ 'ਚ ਲਓਗੇ, ਅਠਾਰਾਂ ਮਾਡਲ ਤੁਹਾਨੂੰ ਘੱਟ ਪੈਸਿਆਂ ਦਾ ਹੀ ਮਿਲ ਜੂ, ਸਵਾ ਪੰਜ ਦਾ ਹੀ ਮਿਲ ਜੂ। ਗੱਲ ਕਰ ਇੰਨੇ ਪੈਸੇ ਨਹੀਂ ਲੱਗੇ ਹੁੰਦੇ ਟਰੈਕਟਰ ਤੇ। ਇਸ ਕਰਕੇ ਤੁਸੀਂ ਜਲਦ ਜਲਦੀ ਸੰਪਰਕ ਕਰ ਲਓ, ਵੜੈਚ ਟਰੈਕਟਰ ਦੀ ਟੀਮ ਨਾਲ ਸੰਪਰਕ ਕਰ ਲਓ। ਚੌਵੀ ਘੰਟੇ ਟੀਮ ਤੁਹਾਡੀ ਸੇਵਾਵਾਂ ਲਈ ਰਹਿੰਦੀ ਆ। ਕਈ ਵਾਰ ਫੋਨ ਵਗੈਰਾ ਟੀਮ ਤੋਂ ਵੀ ਅਟੈਂਡ ਨਹੀਂ ਹੁੰਦੇਗੇ, ਵੀ ਉਦੋਂ ਉਦੋਂ ਤੁਸੀਂ ਫੋਨ ਨਹੀਂ ਮੈਸੇਜ ਕਰ ਸਕਦੇ ਹੋ। ਕੋਈ ਵੀ ਤੁਸੀਂ ਟਰੈਕਟਰ ਖਰੀਦਣਾ ਤਾਂ ਕਮੈਂਟ ਕਰ ਸਕਦੇ ਹੋ ਵੀ ਆਹ ਟਰੈਕਟਰ ਲੈਣਾ ਗਾ, ਅੱਗੇ ਸ਼ੇਅਰ ਕਰ ਸਕਦੇ ਹੋ ਵੀਡੀਓ, ਲਾਇਕ ਕਰ ਸਕਦੇ ਹੋ। ਬਹੁਤ ਬਹੁਤ ਤੁਹਾਡਾ ਸਾਰੇ ਭਰਾਵਾਂ ਦੀ ਧੰਨਵਾਦ, thank you, ਦਿਓ ਵਧਾਈਆਂ, ਧੰਨਵਾਦ।